PRTC ਤੇ ਰੋਡਵੇਜ਼ ਮੁਲਾਜ਼ਮਾਂ ਵੱਲੋਂ ਭਾਵੇਂ ਕਿ ਆਪਣੀ ਹੜਤਾਲ ਨੂੰ ਮੁਲਤਵੀ ਕਰ ਦਿੱਤਾ ਗਿਆ, ਪਰ ਫਿਲਹਾਲ ਜੇਕਰ ਗੱਲ ਕੀਤੀ ਜਾਵੇ ਬੱਸ ਅੱਡਿਆਂ ਦੀ ਤਾਂ ਉੱਥੇ ਕਾਫੀ ਭੀੜ ਨਜ਼ਰ ਆ ਰਹੀ ਹੈ। ਇਸ ਵੇਲੇ ਮੈਂ ਅੰਮ੍ਰਿਤਸਰ ਬੱਸ ਸਟੈਂਡ ਤੇ, ਤੁਸੀਂ ਦੇਖ ਸਕਦੇ ਹੋ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ, ਖਾਸ ਕਰਕੇ ਮਹਿਲਾਵਾਂ, ਕਿਉਂਕਿ ਰੱਖੜੀ ਦਾ ਤਿਉਹਾਰ ਹੈ ਔਰ ਇਹਨਾਂ ਨੇ ਆਪਣੇ ਆਪਣੇ ਭਰਾਵਾਂ ਦੇ ਕੋਲ ਪਹੁੰਚਣਾ ਹੈ, ਪਰ ਇੱਥੇ ਬੱਸਾਂ ਨਾ ਮਿਲਣ ਕਰਕੇ ਲੋਕ ਪਰੇਸ਼ਾਨ ਹੋ ਰਹੇ ਨੇ। ਕਿੱਥੇ ਜਾਣਾ ਤੁਸੀਂ ਔਰ ਕਦੋਂ ਆਏ ਇੱਥੇ?
ਸਾਨੂੰ ਭਾਜੀ 2 ਘੰਟੇ ਹੋ ਗਏ ਖੜਿਆਂ ਨੂੰ। ਅਸੀਂ ਇੱਥੋਂ ਜਲੰਧਰ, ਜਲੰਧਰੋਂ ਪਠਾਨਕੋਟ ਜਾਣਾ ਵਾ ਤੇ ਟਾਈਮ ਦੇਖੋ ਕਿੰਨਾ। ਬੱਸਾਂ ਵਾਲੇ ਮਰਦਾਂ ਨੂੰ ਚੜਾਈ ਜਾਂਦੇ, ਬੀਬੀਆਂ ਨੂੰ ਚੜਾਉਂਦੇ ਨਹੀਂ। ਕਹਿੰਦੇ ਕਿ ਮਤਲਬ ਬੱਸ ਜਲੰਧਰ ਨਹੀਂ ਨਹੀਂ ਬਿਠਾ ਰਹੇ ਸਾਨੂੰ।
ਅੱਛਾ, ਮਤਲਬ ਸਰਕਾਰੀ ਬੱਸ 'ਚ ਨਹੀਂ ਬਿਠਾ ਰਹੇ ਤੁਹਾਨੂੰ?
ਉਹ ਕਹਿੰਦੇ ਕਿ ਚੰਡੀਗੜ੍ਹ ਜਾਣੀ ਆ, ਜਲੰਧਰ ਰੁਕਣੀ ਨਹੀਂ। ਜਲੰਧਰ ਇੰਨੀ ਦੂਰ ਆ ਇੱਥੋਂ, 60-70 ਕਿਲੋਮੀਟਰ ਆ, ਤੇ ਕਹਿੰਦੇ ਜਲੰਧਰ ਰੁਕਣੀ ਨਹੀਂ ਬੱਸ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਕਿ ਸਰਕਾਰੀ ਬੱਸਾਂ ਇੱਥੇ ਜ਼ਰੂਰ ਪਹੁੰਚ ਰਹੀਆਂ ਨੇ, ਪਰ ਇੱਕ ਹੋਰ ਚੀਜ਼ ਦੇਖਣ ਨੂੰ ਮਿਲੀ ਕਿ ਮਹਿਲਾਵਾਂ ਨੂੰ ਜੋ ਹੈ ਨਹੀਂ ਬਿਠਾਇਆ ਜਾ ਰਿਹਾ। ਤਾਂ ਬੱਸ ਸਟੈਂਡ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਰੋਡਵੇਜ਼ ਦੀ ਇੱਕ ਬੱਸ ਇੱਥੇ ਪਹੁੰਚੀ ਹੈ ਔਰ ਉਸ ਬੱਸ ਦੇ ਵੱਲ ਤੁਸੀਂ ਦੇਖੋ ਕਿ ਸਵਾਰੀਆਂ ਕਿਸ ਤਰੀਕੇ ਦੇ ਨਾਲ ਭੱਜਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਇਹ ਅਸੀਂ ਕਹਿ ਸਕਦੇ ਕਿ ਸਿੱਧੇ ਤੌਰ ਤੇ ਜਿਹੜਾ ਹੜਤਾਲ ਦਾ ਅਸਰ ਅੰਮ੍ਰਿਤਸਰ ਬੱਸ ਸਟੈਂਡ ਦੇ ਉੱਤੇ ਨਜ਼ਰ ਆ ਰਿਹਾ ਹੈ। ਤਾਂ ਇੱਕ ਬੱਸ ਇੱਥੇ ਜਦੋਂ ਪਹੁੰਚਦੀ ਹੈ ਤਾਂ ਇੱਥੇ ਤੁਸੀਂ ਦੇਖ ਸਕਦੇ ਕਿ ਮਹਿਲਾਵਾਂ ਦੀ ਗਿਣਤੀ ਜਿਹੜੀ ਹੈ ਉਹ ਬਹੁਤ ਜ਼ਿਆਦਾ, ਕਿਉਂਕਿ ਰੱਖੜੀ ਦਾ ਤਿਉਹਾਰ ਵੀ ਹੈ ਔਰ ਮਹਿਲਾਵਾਂ ਨੂੰ ਫ੍ਰੀ ਸਫ਼ਰ ਦੀ ਜਿਹੜੀ ਸੁਵਿਧਾ ਬੱਸਾਂ ਦੇ ਵਿੱਚ ਦਿੱਤੀ ਜਾਂਦੀ ਹੈ, ਪਰ ਸਵੇਰ ਤੋਂ ਬੱਸਾਂ ਜਿਹੜੀਆਂ ਨੇ ਉਹ ਨਾ ਚੱਲਣ ਕਰਕੇ ਕਈ ਕਈ ਘੰਟੇ ਤੋਂ ਇਹ ਜਿਹੜੀਆਂ ਸਵਾਰੀਆਂ ਨੇ ਉਹ ਇੱਥੇ ਇੰਤਜ਼ਾਰ ਕਰ ਰਹੀਆਂ ਸੀ। ਤਾਂ ਹੁਣ ਇੱਕ ਰਾਹਤ ਜ਼ਰੂਰ ਇਹਨਾਂ ਨੂੰ ਮਿਲੀ ਹੈ, ਪਰ ਇਸੇ ਤਰ੍ਹਾਂ ਹੋਰ ਬਹੁਤ ਸਾਰੀਆਂ ਜਿਹੜੀਆਂ ਲੇਡੀਜ਼ ਨੇ ਉਹ ਪਰੇਸ਼ਾਨ ਹੋ ਰਹੀਆਂ ਨੇ। ਆਂਟੀ, ਕਦੋਂ ਦੇ ਤੁਸੀਂ ਆਏ ਹੋ, ਕਿੰਨੀ ਕੁ ਦਿੱਕਤ ਆ ਰਹੀ?
ਹੁਣੇ ਆਏ, ਹੁਣੇ ਆਏ ਵੀਰੇ ਅਸੀਂ।
ਪਰ ਬੱਸ ਮਿਲ ਰਹੀ ਕੋਈ?
ਫਿਲਹਾਲ ਤੇ ਅਜੇ ਤਾਂ ਕੋਈ ਨਹੀਂ ਗੀ ਖਿਲਾਰੀ।
ਖਿਲਾਰਦੇ ਉੱਥੋਂ ਮੁੜ ਕੇ ਭਜਾ ਕੇ।
ਤੁਸੀਂ ਕਿੰਨੀ ਦੇਰ ਦੇ ਆਏ ਜੇ?
ਸਾਨੂੰ ਘੰਟਾ ਸਵਾ ਘੰਟਾ ਹੋ ਗਿਆ ਖਲੋਤੇ।
ਅੱਛਾ, ਤੇ ਬੱਸ ਖਿਲਾਰਦੇ ਨਹੀਂ?
ਗਾਂਹ ਜਾ ਕੇ ਖਿਲਾਰਦੇ ਆ।
ਅੱਛਾ, ਮਤਲਬ ਲੇਡੀਜ਼ ਨੂੰ ਨਹੀਂ ਬਿਠਾ ਰਹੇ?
ਨਹੀਂ ਬਿਠਾ ਰਹੇ, ਬੰਦਿਆਂ ਨੂੰ ਚੜਾਉਂਦੇ ਆ।
ਤਾਂ ਬਿਲਕੁਲ ਜਿਹੜੀਆਂ ਲੇਡੀਜ਼ ਸਵਾਰੀਆਂ ਨੇ ਉਹਨਾਂ ਨੂੰ ਨਹੀਂ ਬਿਠਾਇਆ ਜਾ ਰਿਹਾ। ਤੁਸੀਂ ਕਿੰਨੀ ਦੇਰ ਤੋਂ ਖੜੇ ਹੋ ਇੱਥੇ ਆਂਟੀ?
ਘੰਟਾ ਹੋ ਗਿਆ ਸਾਨੂੰ ਆਏ ਨੂੰ।
ਤੇ ਕਿੱਥੇ ਜਾਣਾ ਤੁਸੀਂ?
ਚੰਡੀਗੜ੍ਹ।
ਤੇ ਕੀ ਕਹਿ ਰਹੇ?
ਹਾਂਜੀ, ਮੈਂ ਤਾਂ ਕਹਿੰਦੇ ਫਟਾਫਟ ਮਿਲ ਜਾ, ਜਾਈਏ ਘਰ, ਵਾਪਸ ਜਾਈਏ ਘਰ।
ਪਰ ਨਹੀਂ, ਬੱਸ 'ਚ ਬਿਠਾ ਨਹੀਂ ਰਹੇ ਸਵਾਰੀਆਂ?
ਨਾ ਨਾ, ਬਹੁਤ ਮੁਸ਼ਕਲ ਆ।
ਤਾਂ ਬਿਲਕੁਲ ਅੱਜ ਜਿਹੜੀ ਹੜਤਾਲ ਸੀ ਸਵੇਰ ਤੋਂ, ਹੁਣ ਭਾਵੇਂ ਹੜਤਾਲ ਮੁਲਤਵੀ ਹੋ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ ਕਿ ਲੋਕ ਜੋ ਹੈ ਕਿਸ ਤਰੀਕੇ ਦੇ ਨਾਲ ਬੱਸਾਂ ਦੇ ਵਿੱਚ ਚੜ੍ਹਨ ਨੂੰ ਮਜਬੂਰ ਨੇ, ਕਿਉਂਕਿ ਗਰਮੀ ਵੀ ਬਹੁਤ ਜ਼ਿਆਦਾ ਹੈ, ਛੋਟੇ ਛੋਟੇ ਬੱਚੇ ਇਹਨਾਂ ਦੇ ਨਾਲ ਨੇ, ਮਹਿਲਾਵਾਂ ਨੇ। ਤਾਂ ਇਹ ਹਾਲਾਤ ਨੇ ਇਸ ਵੇਲੇ ਅੰਮ੍ਰਿਤਸਰ ਬੱਸ ਸਟੈਂਡ ਦੇ, ਕਿਉਂਕਿ ਲੋਕ ਜਿਹੜੇ ਆ। ਤੁਸੀਂ ਕਿੰਨੀ ਕੁ ਦੇਰ ਤੋਂ ਆਏ ਹੋ ਇੱਥੇ ਬੱਸ ਸਟੈਂਡ ਤੇ?
ਘੰਟਾ ਕੁ ਹੋ ਗਿਆ ਜੀ।
ਅੱਛਾ, ਕਿੰਨੀ ਦੇਰ ਤੋਂ ਆਏ, ਕਿੱਥੇ ਜਾਣਾ?
ਇਹ ਜਲੰਧਰ।
ਤੇ ਕੀ ਬੱਸਾਂ ਰੋਕ ਨਹੀਂ ਰਹੇ?
ਆ ਰੋਕ ਰਹੇ ਨੇ, ਸੋ ਜਾਣ ਕੇ ਕਹਿੰਦੇ ਨੇ। ਉਹ ਤਾਂ 100-100 ਰੁਪਏ ਮੰਗਣ ਦੇ, 120 ਰੁਪਏ ਉਹ ਮੰਗਣ ਦੇ, 135 ਉਹ 100, ਉਹ 135 ਉਹ ਮੰਗਣ।
ਅੱਛਾ, ਮਤਲਬ ਜਨਾਨਾ ਸਵਾਰੀ ਨਹੀਂ ਬਿਠਾ ਰਹੇ?
ਨਾ, ਇੱਥੇ ਆਓ ਜੇ, ਉਹ ਪ੍ਰਾਈਵੇਟ ਵਾਲੇ ਆ।
ਤਾਂ ਬਿਲਕੁਲ ਪ੍ਰਾਈਵੇਟ ਵਾਲੀਆਂ ਜਿਹੜੀਆਂ ਬੱਸਾਂ ਨੇ, ਤੁਸੀਂ ਦੇਖ ਸਕਦੇ ਹੋ ਕਿ ਪ੍ਰਾਈਵੇਟ ਬੱਸਾਂ ਸਵੇਰ ਤੋਂ ਜ਼ਰੂਰ ਚੱਲ ਰਹੀਆਂ ਸੀ। ਇਸ ਵੇਲੇ ਬੱਸ ਸਟੈਂਡ ਦੇ ਉੱਤੇ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਹਾਲਾਤ ਨੇ, ਕਿ ਇਹ ਉਹ ਲੋਕ ਨੇ ਜਿਨ੍ਹਾਂ ਨੇ ਆਪਣੀ ਇਸ ਜਗ੍ਹਾ ਤੋਂ ਆਪਣੀ ਮੰਜ਼ਿਲ ਤੇ ਪਹੁੰਚਣਾ ਹੈ, ਪਰ ਬੱਸਾਂ ਜਿਹੜੀਆਂ ਨੇ ਨਾ ਚੱਲਣ ਕਰਕੇ ਇਹਨਾਂ ਨੂੰ ਪਰੇਸ਼ਾਨ ਹੋਣਾ ਪੈ ਰਿਹਾ ਹੈ। ਬਹੁਤ ਸਾਰੇ ਐਸੇ ਲੋਕ ਨੇ ਜਿਹੜੇ ਸਕੂਲ, ਕਾਲਜ ਜਾਂ ਫਿਰ ਆਪਣੇ ਆਪਣੇ ਕੰਮਾਂ ਕਾਰਾਂ ਤੇ ਜਾਂਦੇ ਨੇ। ਤਾਂ ਰੱਖੜੀ ਦਾ ਤਿਉਹਾਰ ਵੀ ਹੈ ਕੱਲ, ਤਾਂ ਲੇਡੀਜ਼ ਜਿਹੜੀਆਂ ਨੇ ਤੁਸੀਂ ਦੇਖ ਸਕਦੇ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਅੰਮ੍ਰਿਤਸਰ ਦੇ ਬੱਸ ਅੱਡੇ ਤੇ ਨਜ਼ਰ ਆ ਰਹੀਆਂ ਨੇ, ਪਰ ਬੱਸਾਂ ਦੇ ਵਿੱਚ ਇਹਨਾਂ ਸਵਾਰੀਆਂ ਨੂੰ ਇਸ ਕਰਕੇ ਨਹੀਂ ਬਿਠਾਇਆ ਜਾ ਰਿਹਾ ਕਿਉਂਕਿ ਇੱਕ ਤਾਂ ਸਰਕਾਰੀ ਬੱਸਾਂ ਦੀ ਹੜਤਾਲ ਸੀ, ਪ੍ਰਾਈਵੇਟ ਬੱਸਾਂ ਜਿਹੜੀਆਂ ਨੇ ਉਹ ਜ਼ਰੂਰ ਚੱਲ ਰਹੀਆਂ ਸੀ, ਪਰ ਉਹ ਜ਼ਿਆਦਾ ਪੈਸੇ ਮੰਗਦੀਆਂ ਨੇ। ਬੱਸਾਂ ਇੱਥੇ ਖੜੀਆਂ ਨਜ਼ਰ ਜ਼ਰੂਰ ਆ ਰਹੀਆਂ ਨੇ, ਪਰ ਫਿਲਹਾਲ ਜਿਸ ਤਰੀਕੇ ਦੇ ਹਾਲਾਤ ਤੁਸੀਂ ਦੇਖੋ ਕਿ ਹੁਣ ਜਿਹੜੀਆਂ ਰੋਡਵੇਜ਼ ਔਰ ਪਨਵੇ ਬੱਸ ਦੀਆਂ ਜਿਹੜੀਆਂ ਬੱਸਾਂ ਨੇ ਉਹ ਬੱਸ ਸਟੈਂਡ ਤੇ ਪਹੁੰਚਣੀਆਂ ਸ਼ੁਰੂ ਹੋ ਚੁੱਕੀਆਂ ਨੇ, ਪਰ ਤੁਸੀਂ ਦੇਖੋ ਕਿ ਬਹੁਤ ਜ਼ਿਆਦਾ ਜਿਹੜੀਆਂ ਸਵਾਰੀਆਂ ਨੇ ਔਰ ਬੱਸਾਂ ਦੇ ਵਿੱਚ ਜਗ੍ਹਾ ਜਿਹੜੀ ਹੈ, ਤੁਸੀਂ ਦੇਖ ਸਕਦੇ ਕਿ ਇਹ ਲੇਡੀਜ਼ ਜਿਹੜੀਆਂ ਨੇ ਇਹਨਾਂ ਨੂੰ ਇੱਥੇ ਬੱਸ ਦੇ ਵਿੱਚ ਬੈਠਣ ਤੋਂ ਰੋਕਿਆ ਜਾ ਰਿਹਾ, ਕਿਉਂਕਿ ਬੱਸ ਜਿਹੜੀ ਹੈ ਉਹ ਖਚਾ ਖੱਚ ਭਰ ਚੁੱਕੀ ਹੈ, ਪਰ ਹੋਰ ਵੀ ਜਿਹੜੀਆਂ ਸਵਾਰੀਆਂ ਨੇ ਉਹ ਆਪਣੀ ਮੰਜ਼ਿਲ ਤੇ ਜਾਣਾ ਜ਼ਰੂਰ ਚਾਹੁੰਦੀਆਂ ਨੇ। ਇਸ ਵੇਲੇ ਤੁਸੀਂ ਦੇਖੋ ਕਿ ਬੱਸਾਂ ਦੇ ਵਿੱਚ ਹੁਣ ਇਹ ਜਿਹੜੀਆਂ ਲੇਡੀਜ਼ ਨੇ ਜਾਂ ਜਿਹੜੀਆਂ ਹੋਰ ਸਵਾਰੀਆਂ ਨੇ, ਕਿਉਂਕਿ news18 ਦਾ ਕੈਮਰਾ ਜਦੋਂ ਚੱਲਦਾ ਦੇਖਿਆ ਤਾਂ ਇਹ ਜਿਹੜੇ ਮੁਲਾਜ਼ਮ ਨੇ ਉਹ ਇਹਨਾਂ ਸਵਾਰੀਆਂ ਨੂੰ ਬੱਸਾਂ ਦੇ ਵਿੱਚ ਹੁਣ ਬਿਠਾਉਣ ਦੇ ਲਈ ਰਾਜ਼ੀ ਹੋਏ ਨੇ। ਤੁਸੀਂ ਦੇਖੋ ਪਿੱਛੇ ਬੱਸਾਂ ਦੀ ਲਾਈਨ ਲੱਗੀ ਹੋਈ ਹੈ। ਪ੍ਰਾਈਵੇਟ ਬੱਸਾਂ ਹਾਲਾਂਕਿ ਸਵੇਰ ਤੋਂ ਨਿਰੰਤਰ ਚੱਲ ਰਹੀਆਂ ਸੀ, ਪਰ ਸਰਕਾਰੀ ਬੱਸਾਂ ਬੰਦ ਹੋਣ ਕਰਕੇ ਇਹਨਾਂ ਸਵਾਰੀਆਂ ਨੂੰ ਵੱਡੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਤਾਂ ਹੁਣ ਥੋੜੀ ਦੇਰ ਪਹਿਲਾਂ ਇਹ ਐਲਾਨ ਕੀਤਾ ਗਿਆ। ਇੱਥੇ ਤੁਸੀਂ ਦੇਖੋ ਕਿ ਇੱਕ ਹੋਰ ਬੱਸ ਜਿਹੜੀ ਸਰਕਾਰੀ ਆ ਕੇ ਰੁਕਦੀ ਹੈ ਔਰ ਸਵਾਰੀਆਂ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਲੋਕ ਜਿਹੜੇ ਨੇ ਉਹ ਬੱਸਾਂ ਦੇ ਵਿੱਚ ਚੜ੍ਹਨ ਦੇ ਲਈ ਕਿਸ ਤਰੀਕੇ ਦੇ ਨਾਲ ਤਰਲੋ ਮੱਛੀ ਹੁੰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਇਹਨਾਂ ਨੂੰ ਇਹ ਉਮੀਦ ਨਹੀਂ ਹੈ ਕਿ ਇਸ ਤੋਂ ਬਾਅਦ ਕੋਈ ਬੱਸ ਸਰਕਾਰੀ ਮਿਲਦੀ ਹੈ ਜਾਂ ਨਹੀਂ। ਤਾਂ ਇਸ ਕਰਕੇ ਜਿੱਦਾਂ ਹੀ ਬੱਸ ਇੱਥੇ ਬੱਸ ਸਟੈਂਡ ਤੇ ਪਹੁੰਚਦੀ ਹੈ, ਆਪਣੇ ਅੱਡੇ ਤੇ ਪਹੁੰਚਦੀ ਹੈ, ਤਾਂ ਲੋਕ ਜੋ ਹੈ ਇਹਨਾਂ ਬੱਸਾਂ ਦੇ ਵਿੱਚ ਭੱਜ ਕੇ ਚੜ੍ਹਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਜਿਹੜੇ ਬੱਸ ਦੇ ਕੰਡਕਟਰ ਨੇ, ਡਰਾਈਵਰ ਨੇ, ਉਹਨਾਂ ਨੂੰ ਇਹਨਾਂ ਵੱਲੋਂ ਜੋ ਹੈ ਜਦੋਂ ਇਸ ਤਰੀਕੇ ਦੇ ਨਾਲ ਬੱਸਾਂ 'ਚ ਚੜ੍ਹਦੇ ਨੇ ਤਾਂ ਰੋਕਿਆ ਵੀ ਜਾ ਰਿਹਾ। ਤਾਂ ਲੋਕ ਤੁਸੀਂ ਦੇਖ ਸਕਦੇ ਹੋ ਕਿ ਕਿਤੇ ਨਾ ਕਿਤੇ ਆਪਣੀ ਜਾਨ ਦੇ ਨਾਲ ਖਿਲਵਾੜ ਕਰਦੇ ਹੋਏ ਵੀ ਨਜ਼ਰ ਆ ਰਹੇ, ਕਿਉਂਕਿ ਬੱਸ ਫਿਲਹਾਲ ਰੁਕੀ ਨਹੀਂ ਹੈ, ਪਰ ਚੱਲਦੀ ਬੱਸ ਦੇ ਵਿੱਚ ਇਹ ਜਿਹੜੀਆਂ ਸਵਾਰੀਆਂ ਨੇ ਉਹ ਚੜ੍ਹਨ ਨੂੰ ਮਜਬੂਰ ਨੇ, ਕਿਉਂਕਿ ਸ਼ਾਮ ਦਾ ਸਮਾਂ ਹੋ ਚੁੱਕਿਆ ਔਰ ਜੇਕਰ ਇਹਨਾਂ ਨੂੰ ਜਲਦੀ ਕੋਈ ਬੱਸ ਨਹੀਂ ਮਿਲਦੀ ਤਾਂ ਰਾਤ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ। ਤਾਂ ਇਸ ਕਰਕੇ ਇਹਨਾਂ ਵੱਲੋਂ ਜੋ ਹੈ ਤੁਸੀਂ ਦੇਖੋ ਕਿ ਇਹ ਬੱਸ ਜਿਹੜੀ ਹੈ ਸਰਕਾਰੀ, ਜਿਸ ਦੇ ਵਿੱਚ ਜੋ ਹਾਲਾਂਕਿ ਆਪਣੇ ਸਟੈਂਡ ਦੇ ਉੱਤੇ ਬੱਸ ਨਹੀਂ ਲੱਗੀ, ਪਰ ਲੋਕ ਜੋ ਹੈ ਬੱਸ ਦੇ ਵਿੱਚ ਇਸ ਤਰੀਕੇ ਦੇ ਨਾਲ ਚੜ੍ਹਨ ਦੇ ਲਈ ਮਜਬੂਰ ਨਜ਼ਰ ਆ ਰਹੇ ਨੇ। ਕੈਮਰਾਮੈਨ ਹਨੀਸ਼ ਕੁਮਾਰ ਦੇ ਨਾਲ ਰਾਜੀਵ ਸ਼ਰਮਾ। ਤਾਂ ਅਸੀਂ ਇੱਕ ਰਿਪੋਰਟ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਪ੍ਰਾਈਵੇਟ ਦੀ ਬਜਾਏ ਜਿਹੜੀਆਂ ਸਰਕਾਰੀ ਬੱਸਾਂ ਨੇ ਉਹਨਾਂ ਦੇ ਮੁਲਾਜ਼ਮਾਂ ਦੀ ਹੜਤਾਲ ਦਾ ਅਸਰ ਜਿਹੜਾ ਉਹ ਆਮ ਜਨਤਾ ਤੇ ਕਿਸ ਤਰੀਕੇ ਦੇ ਨਾਲ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ।